ਇਹ ਜਲਾਓ ਦੇਖ ਸਕਦੇ ਹੋ ਤੁਸੀਂ, ਇਹ ਲੋਕਾਂ ਦਾ ਜਲਾਓ ਹੈ। ਅੱਜ ਤੱਕ ਚੰਡੀਗੜ੍ਹ ਦੀ ਧਰਤੀ ਦੇ ਉੱਪਰ ਬਹੁਤ ਘੱਟ ਸੰਘਰਸ਼ ਹੋਏ ਨੇ ਜਾਂ ਫਿਰ ਬਹੁਤ ਘੱਟ ਲੋਕਾਂ ਨੂੰ ਇੱਥੇ ਤੱਕ ਪਹੁੰਚਣ ਦਿੱਤਾ ਗਿਆ ਹੈ। ਮਟਕਾ ਚੌਂਕ ਤੇ ਅਕਸਰ ਰੋਕ ਲਿਆ ਜਾਂਦਾ ਹੈ। ਪੰਜਾਬੀਆਂ ਦੇ ਪਿੰਡ ਉਜਾੜ ਕੇ, ਅਠਾਈ ਪਿੰਡ ਜਿਹੜੇ ਦੱਸੇ ਜਾਂਦੇ ਨੇ ਉਹਨਾਂ ਨੂੰ ਉਜਾੜ ਕੇ ਜਦੋਂ ਚੰਡੀਗੜ੍ਹ ਵਸਾਇਆ ਗਿਆ ਹੋਊਗਾ, ਕਿਸੇ ਨੇ ਵੀ ਨਹੀਂ ਸੋਚਿਆ ਹੋਊ ਕਿ ਇਹ ਹਾਲਾਤ ਬਣਨਗੇ ਕਿ ਚੰਡੀਗੜ੍ਹ ਦੀ ਧਰਤੀ ਤੇ ਪੈਰ ਰੱਖਣਾ ਵੀ ਔਖਾ ਹੋ ਜਾਊਗਾ ਆਮ ਲੋਕਾਂ ਨੂੰ, ਜਿਹੜੇ ਪੰਜਾਬ ਦੀ ਜਿਹੜੀ ਕੈਪੀਟਲ ਹੈ ਉਸ ਤੋਂ ਬਾਹਰ ਰਹਿੰਦੇ ਨੇ। ਇਹ ਹਾਲਾਤ ਨੇ। ਮੁਰਦਾਬਾਦ ਦੇ ਨਾਅਰਿਆਂ ਦੇ ਨਾਲ ਨੌਜਵਾਨ ਭੱਜਦੇ ਹੋਏ ਤੁਸੀਂ ਦੇਖ ਸਕਦੇ ਹੋ। ਨੌਜਵਾਨ ਸੰਘਰਸ਼ ਦੇ ਰਾਹ ਤੇ ਨੇ। ਇਹ ਤਸਵੀਰਾਂ ਤੁਸੀਂ ਇਸ ਸਮੇਂ PU ਦੇ ਗੇਟ ਨੰਬਰ ਇੱਕ ਦੇ ਵੱਲ ਜਾਂਦੇ ਹੋਏ ਨੌਜਵਾਨਾਂ ਦੀਆਂ ਦੇਖ ਰਹੇ ਹੋ। ਇਹ ਜਲਾਓ ਹੈ, ਲਗਾਤਾਰ ਜਕਾਰੇ ਵੀ ਛੱਡੇ ਜਾ ਰਹੇ ਨੇ। ਜਿਹੜੀ ਜਿਹੜੀ ਜਥੇਬੰਦੀ ਹੈ ਉਹ ਆਪਣੇ ਆਪਣੇ ਪੱਧਰ ਤੇ ਆਪਣੇ ਆਪਣੇ ਨਾਅਰੇ ਲਾ ਰਹੇ ਨੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਬੀਬੀ ਹੈ ਉਰੇ ਦੱਸ ਰਹੀ ਹੈ, ਅੱਜ ਆਪਾਂ ਬੀਬੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੂੰ ਜਿੰਨਾ ਜ਼ੋਰ ਹੈ ਲਾ ਕੇ ਦਿਖਾ ਲੈ।
ਉੱਥੇ ਰੋਕ ਲਿਆ ਗਿਆ ਹੈ, ਨੌਜਵਾਨਾਂ ਨੂੰ ਰੋਕਿਆ ਗਿਆ ਹੈ।
ਉਹ ਪਹਿਲਾਂ ਗੱਲ ਸੁਣੋ ਪ੍ਰਸ਼ਾਸਨ ਦੀ, ਵੇਖੋ ਆਓ ਜੀ ਆਓ, ਮੈਂ ਮੈਂ ਉਹੀ ਵੇਖੋ ਤਾਂ ਤੁਸੀਂ ਸਾਡੇ ਵੱਡੇ ਭਰਾ ਜੇ, ਆਪਾਂ ਤੁਹਾਡੇ ਨਾਲ, ਤੁਸੀਂ ਤੁਹਾਡੀ ਡਿਊਟੀ ਹੈ।
ਕੋਈ ਗੱਲ ਸੁਣਨ ਲਈ ਤਿਆਰ ਨਹੀਂ ਆ, ਸਾਰੇ ਅੱਗੇ ਵੱਧਦੇ ਨਜ਼ਰ ਆ ਰਹੇ ਨੇ, ਸਾਰੇ ਅੱਗੇ ਵੱਧ ਰਹੇ ਨੇ। ਵੱਡੀ ਗਿਣਤੀ ਨੌਜਵਾਨ ਨੇ, ਵੱਡੀ ਗਿਣਤੀ ਨੌਜਵਾਨਾਂ ਦਾ ਇਕੱਠ ਹੈ ਜਿਹੜੇ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਦੇ ਵੱਲ ਨੂੰ ਭੱਜਦੇ ਹੋਏ ਤੁਸੀਂ ਦੇਖ ਸਕਦੇ ਹੋ। ਵੱਡੀ ਗਿਣਤੀ ਨੌਜਵਾਨ ਨੇ, ਜਿਨ੍ਹਾਂ ਦੇ ਵਿੱਚ ਮੁੰਡਿਆਂ ਦੀ ਗਿਣਤੀ ਵੱਧ ਹੈ, ਉਹ ਅੱਗੇ ਵੱਧ ਰਹੇ ਨੇ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਦੇ ਵੱਲ। ਚੰਡੀਗੜ੍ਹ ਦੀ ਧਰਤੀ ਨੇ ਬੜੇ ਚਿਰ ਦੇ ਬਾਅਦ ਐਡਾ ਵੱਡਾ ਸੰਘਰਸ਼ ਦੇਖਣਾ ਹੈ। ਚੰਡੀਗੜ੍ਹ ਦੀਆਂ ਸੜਕਾਂ ਨੇ ਬਹੁਤ ਲੰਬੇ ਸਮੇਂ ਬਾਅਦ ਐਡਾ ਵੱਡਾ ਸੰਘਰਸ਼ ਦੇਖਣਾ ਹੈ। ਮਟਕਾ ਚੌਂਕ ਤੋਂ ਅੱਗੇ ਨਹੀਂ ਵਧਣ ਦਿੱਤਾ ਜਾਂਦਾ ਆਮ ਤੌਰ ਤੇ, ਜੇਕਰ ਕਿਸੇ ਨੇ ਵੀ ਕੋਈ ਪ੍ਰੋਟੈਸਟ ਕਰਨਾ ਹੁੰਦਾ, ਪਰ ਇੱਥੇ ਹੁਣ ਜਿਹੜੇ ਸਟੂਡੈਂਟਸ ਨੇ, ਨੌਜਵਾਨ ਨੇ, ਉਹ ਅੱਗੇ ਵੱਧ ਰਹੇ ਨੇ। ਦੇਖ ਸਕਦੇ ਹੋ ਕਿ ਨੌਜਵਾਨ ਅੱਗੇ ਵੱਧ ਰਹੇ ਨੇ। ਇਹ ਤਸਵੀਰਾਂ ਇਤਿਹਾਸਿਕ ਨੇ, ਇਹ ਪਲ ਇਤਿਹਾਸਿਕ ਨੇ। ਗੱਲਬਾਤ ਕਰਨ ਦੇ ਲਈ ਤੁਸੀਂ ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਗੱਲਬਾਤ ਕਰਨ ਲਈ ਹੱਥ ਖੜੇ ਕਰ ਰਹੇ ਨੇ, ਪਰ ਉਹਨਾਂ ਨੂੰ ਕੋਈ ਹੱਥ ਪੱਲਾ ਨਹੀਂ ਫੜਾ ਰਿਹਾ। ਦੇਖ ਸਕਦੇ ਹੋ ਸਟੂਡੈਂਟ ਭੱਜਦੇ ਹੋਏ। ਇਹ ਉਹ ਤਸਵੀਰਾਂ ਨੇ ਜਿਹੜੀਆਂ ਇਤਿਹਾਸਿਕ ਨੇ। ਇਤਿਹਾਸ ਬਣ ਰਿਹਾ ਹੈ, ਸੰਘਰਸ਼ ਲਈ ਪੰਜਾਬ ਜਾਣਿਆ ਜਾਂਦਾ ਤੇ ਉਹੀ ਸੰਘਰਸ਼ ਚੰਡੀਗੜ੍ਹ ਦੀਆਂ ਸੜਕਾਂ ਤੇ ਇਸ ਸਮੇਂ ਹੋ ਰਿਹਾ ਹੈ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜਕਾਰੇ ਇਸ ਧਰਤੀ ਤੇ ਗੂੰਜ ਰਹੇ ਨੇ। ਤੇ ਵਿੱਕੀ, ਉਹ ਆ ਜਾ, ਆ ਜਾ,
ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ, ਨੱਕ ਤੇ ਮੱਖੀ ਬਹਿਣ ਨਹੀਂ ਦੇਣੀ, ਇੱਕੀ ਦੁੱਕੀ ਚੱਕ ਦਿਆਂਗੇ। ਜੋ ਬੋਲੇ ਸੋ ਨਿਹਾਲ, ਇੱਕੀ ਦੁੱਕੀ ਚੱਕ ਦਿਆਂਗੇ।
ਅੱਗੇ ਚੱਲ। ਆ ਦਿਖਾ, ਆ ਦਿਖਾ।
ਬੋਲੇ ਸੋ ਨਿਹਾਲ,
ਗੱਜ ਗੱਜ ਕੇ ਫਤਿਹ ਬੁਲਾਵੇ, ਅਸੀਸ ਸਿੰਘਾਂ ਦੇ ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ। ਚੱਲ
ਕੀ ਬਹਿਣ ਨਹੀਂ ਦੇਣੀ,
ਚੱਲ, ਆ ਜਾ, ਆ ਜਾ, ਆ ਜਾ। ਭੰਨਦੇ ਹੋਏ ਅੰਦਰ ਆ ਵੜੇ ਨੇ। ਫੋਰਸ ਦੇਖ ਸਕਦੇ ਹੋ, ਇਹ ਉਹ ਫੋਰਸ ਹੈ ਜਿਹੜੀ ਇੱਥੇ ਲਾਈ ਗਈ ਹੈ, ਪਰ ਇਹਨਾਂ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਜਕਾਰੇ ਗੂੰਜਦੇ ਤੁਸੀਂ ਸੁਣ ਰਹੇ ਹੋਵੋਗੇ ਬਾਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ ਪਿੱਛੇ ਪੈਂਦੀਆਂ ਹੋਈਆਂ ਕੂਕਾਂ ਤੁਸੀਂ ਸੁਣ ਰਹੇ ਹੋਵੋਗੇ। ਇਹ ਪੰਜਾਬ ਦੀ ਧਰਤੀ ਤੇ, ਚੰਡੀਗੜ੍ਹ ਦੀ ਧਰਤੀ ਤੇ ਹੋ ਰਿਹਾ ਉਹ ਵੱਡਾ ਸੰਘਰਸ਼ ਹੈ, ਜਿਸ ਧਰਤੀ ਨੇ ਲੰਬੇ ਸਮੇਂ ਤੋਂ ਕੋਈ ਵੱਡਾ ਸੰਘਰਸ਼ ਨਹੀਂ ਦੇਖਿਆ ਸੀ। ਮਟਕਾ ਚੌਂਕ ਤੋਂ ਅਕਸਰ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮੋੜ ਦਿੱਤਾ ਜਾਂਦਾ ਹੈ, ਪਰ ਸਵਾਲ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਦੇ ਉੱਪਰ ਖੜੇ ਹੁੰਦੇ ਨੇ ਕਿ ਉਹ ਕਿੱਥੇ ਨੇ ਜਿਹੜੇ ਦਾਅਵਾ ਕਰਦੇ ਨੇ ਕਿ ਅਸੀਂ ਤੁਹਾਡੇ ਹੱਕਾਂ ਦੀ ਲੜਾਈ ਲੜਾਂਗੇ। ਪਰ ਹੱਕਾਂ ਦੀ ਲੜਾਈ ਲੜਨ ਦੇ ਵਿੱਚ ਸਿਰਫ ਤੇ ਸਿਰਫ ਨੌਜਵਾਨ ਅੱਗੇ ਨੇ, ਵਿਦਿਆਰਥੀ ਵਰਗ ਅੱਗੇ ਹੈ। ਜੋ ਬੋਲੇ ਸੋ ਨਿਹਾਲ ਦੇ ਜਕਾਰਿਆਂ ਦੇ ਨਾਲ ਇਸ ਸਮੇਂ PU ਦੇ ਵਿੱਚ ਐਂਟਰ ਹੋ ਚੁੱਕੇ ਨੇ ਨੌਜਵਾਨ। ਇਹ ਜਿਹੜੀ ਗੱਲ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਇਸ ਤੋਂ ਪਹਿਲਾਂ ਇਹੋ ਜਿਹੇ ਨਾਰੇ ਬੈਨ ਰਹੇ ਨੇ ਵੀ ਚੰਡੀਗੜ੍ਹ ਪੰਜਾਬ ਦਾ। ਕੀ ਲੱਗਦਾ ਕਿ ਇਹ ਕਿੱਥੇ ਤੱਕ ਜਾਊਗੀ ਗੱਲ, ਜਿੱਤ ਵੱਲ ਜਾਂ ਫਿਰ ਤੁਹਾਨੂੰ ਵੀ ਕਿਸੇ ਨਾ ਕਿਸੇ ਤਰੀਕੇ ਰੋਕ ਲਿਆ ਜਾਊ?
ਜੀ ਬਿਲਕੁਲ, ਅਸੀਂ ਜਿੱਤਾਂਗੇ। ਇਹ ਸਾਡੀ ਯੂਨੀਵਰਸਿਟੀ ਹੈ ਤੇ ਅਸੀਂ ਜ਼ਰੂਰ ਅੱਗੇ ਆਪਣਾ ਜਿਹੜੇ ਮੋਰਚਾ ਹੈ ਕਰਾਂਗੇ।
ਜੀ ਜੀ, ਅੱਗੇ ਵਧਦੇ ਹਾਂ। ਇਸੇ ਦੇ ਨਾਲ ਜਲਾਓ ਹੈ ਵਿਦਿਆਰਥੀਆਂ ਦਾ, ਵੱਡੀ ਗਿਣਤੀ 'ਚ ਵਿਦਿਆਰਥੀ ਅੱਗੇ ਵਧ ਰਹੇ ਨੇ। ਹਾਂਜੀ, ਛੱਡ ਦਿਓ, ਛੱਡ ਦਿਓ।
ਜਿਹੜੀ ਅੱਜ ਦੇ ਇਸ ਪ੍ਰੋਟੈਸਟ ਦੀ ਗੂੰਜ ਹੈ, ਉਹ ਜਿਵੇਂ ਕਿਸਾਨ ਅੰਦੋਲਨ ਦੀ ਗੂੰਜ ਸੀਗੀ, ਉਸੇ ਤਰ੍ਹਾਂ ਪੂਰੇ ਵਿਸ਼ਵ ਦੇ ਵਿੱਚ ਇਹ ਗੂੰਜ ਜਿਹੜੀ ਗਈ ਹੈਗੀ ਆ, ਕਿਉਂਕਿ ਸਾਡੀ ਧਰੋਹਰ ਹੈਗੀ ਯੂਨੀਵਰਸਿਟੀ।
ਹਾਂਜੀ, ਹਾਂਜੀ,
ਇਹ ਯੂਨੀਵਰਸਿਟੀ ਦੇ ਨਾਲ ਜਿੱਥੇ ਪਹਿਲਾਂ ਫਸਲਾਂ ਦੀ ਗੱਲ ਸੀ, ਅੱਜ ਨਸਲਾਂ ਦੀ ਗੱਲ ਹੈਗੀ ਆ। ਇਹ ਮੋਦੀ ਸਰਕਾਰ ਜਿਹੜੀ ਹੈਗੀ ਆ, ਸਾਡੇ ਤੋਂ ਸਾਡੀ ਪੜਨ ਦਾ ਜਿਹੜਾ ਹੱਕ ਹੈ ਖੋਹੰਦੀ ਜਾ ਰਹੀ ਹੈ।
ਅੱਛਾ, ਇਹਨਾਂ ਦੀ
ਤੇ ਇਹਦੇ ਲਈ ਦੇਖੋ ਨੌਜਵਾਨੀ ਦੇ ਵਿੱਚ ਕਿੰਨਾ ਗੁੱਸਾ, ਕਿੰਨਾ ਜੋਸ਼ ਹੈ। ਬਜਾਏ ਕਿ ਕਿਸੇ ਬੈਰੀਕੇਡਾਂ ਦੀ ਪਰਵਾਹ ਕਰਦੇ ਹੋਏ, ਗੇਟਾਂ ਦੀ ਪਰਵਾਹ ਕਰਦੇ ਹੋਏ, ਜਿਹੜੀ ਨੌਜਵਾਨੀ ਹੈਗੀ ਆ ਪੂਰੀ ਤਰ੍ਹਾਂ ਸ਼ਾਮਲ ਹੋਈ ਆ ਪ੍ਰੋਟੈਸਟ ਦੇ ਵਿੱਚ, ਤੇ ਪੰਜਾਬ ਹਰ ਵਾਰ ਦੀ ਤਰ੍ਹਾਂ ਜਿੱਤਦਾ ਆ।
ਅੱਛਾ, ਉਹ ਨੌਜ ਉਹ ਲੋਕਾਂ ਨੂੰ ਕੀ ਕਹੋਗੇ ਜਿਹੜੇ ਕਹਿੰਦੇ ਨੇ ਕਿ ਪੰਜਾਬ ਦਾ ਨੌਜਵਾਨ ਨਸ਼ੇੜੀ ਹੈ, ਪੰਜਾਬ ਦਾ ਨੌਜਵਾਨ ਨਾ ਤਾਂ ਗੁਣੀ ਹੈ ਨਾ ਹੀ ਗਿਆਨੀ ਹੈ? ਆਹ ਕੌਣ ਨੇ ਫਿਰ?
ਜਦੋਂ ਕਿਸਾਨ ਅੰਦੋਲਨ ਸੀ, ਜੋ ਕੇਂਦਰ ਦੇ ਚਮਚੇ ਸੀ, ਉਹਨਾਂ ਨੇ ਜਾ ਕੇ ਕੇਂਦਰ ਨੂੰ ਇਹੀ ਰਿਪੋਰਟਾਂ ਦਿੱਤੀਆਂ ਸੀ ਕਿ ਪੰਜਾਬ ਤਾਂ ਮਰ ਗਿਆ ਨਸ਼ਿਆਂ ਨਾਲ, ਬਾਕੀ ਚੀਜ਼ਾਂ ਨਾਲ।
ਕੀ?
ਪਰ ਕਿਸਾਨ ਅੰਦੋਲਨ 'ਚ ਕੀ ਹੋਇਆ? ਇਹਨਾਂ ਨੌਜਵਾਨੀਆਂ ਨੇ ਹੀ ਕਿੰਨੇ ਕਿੰਨੇ ਬੈਰੀਕੇਡ ਪੱਟ ਕੇ ਸੁੱਟੇ ਨੇ। ਅੱਜ ਵੀ ਹੋਏ ਉਹੀ ਹੋਇਆ। ਇਹੀ ਨੌਜਵਾਨੀ ਹੈ ਜਿਹੜੇ ਸੰਘਰਸ਼ਾਂ ਨੂੰ ਸਿਰੇ ਲੈ ਕੇ ਜਾਂਦੀ ਹੈ।
ਹਾਂ, ਕੀ ਕਹਿੰਦੇ ਹੋ, ਇਹ ਇਕੱਠ ਕਿੱਥੋਂ ਤੁਰਿਆ? ਇੰਟੈਲੀਜੈਂਸੀ ਦੀ ਫੇਲੀਅਰ ਕਿਵੇਂ ਹੋਈ ਜਾਂ ਫਿਰ ਇਹ ਕਿਸਾ ਨੌਜਵਾਨਾਂ ਦੀ ਕਿਵੇਂ ਸਫਲਤਾ ਹੈ ਇਹ?
ਦੇਖੋ, ਇੰਟੈਲੀਜੈਂਸੀ ਕੋਈ ਕੰਮ ਨਹੀਂ ਕਰਦੀ। ਜੋ ਪੰਜਾਬ ਹੈ ਨਾ, ਜਦੋਂ ਲੱਟ ਲੱਟ ਬਲਦਾ, ਉਹ ਇੰਟੈਲੀਜੈਂਸ ਕੀ ਕੋਈ ਨਹੀਂ ਉਹਦੇ ਅੱਗੇ ਖੜਦਾ। ਅੱਜ ਵੀ ਉਹੀ ਹੋਇਆ। ਕਿੱਥੇ ਗਏ ਨੇ ਇਹਨਾਂ ਦੇ ਬੈਰੀਕੇਡ? ਕਿੱਥੇ ਗਏ ਨੇ ਇਹਨਾਂ ਦੇ ਗੇਟ? ਕਿਵੇਂ ਲੁੱਟਦੇ ਉੱਡਦੇ ਨਜ਼ਰ ਆਏ ਨੇ। ਇਹ ਨੌਜਵਾਨੀ ਦੀ ਜਿੱਤ ਹੈ। ਯੂਨੀਵਰਸਿਟੀ ਜਿਹੜੀ ਹੈਗੀ ਆ ਉਹ ਸਾਡੀ ਹੈ, ਪੰਜਾਬ ਦੀ ਹੈ। ਪੰਜਾਬ ਚੰਡੀਗੜ੍ਹ ਵੀ ਸਾਡਾ, ਅਸੀਂ ਇਹਨੂੰ ਆਪਣੇ ਹੱਥੋਂ ਕਦੇ ਨਹੀਂ ਜਾਣ ਦੇਵਾਂਗੇ।
ਅੱਛਾ, ਇਹ ਗੱਲ ਕਹੀ ਜਾਂਦੀ ਹੈ ਕਿ ਜਦੋਂ ਦਿੱਲੀ ਵਾਲਾ ਮੋਰਚਾ ਜਿੱਤਿਆ ਤਾਂ ਮੋਦੀ ਨੇ ਪੰਜਾਬੀਆਂ ਤੋਂ ਕਿੜ ਖਾਧੀ, ਉਹਦੇ ਵਿੱਚੋਂ ਹੁਣ ਉਹ ਕਰੜੇ ਫੈਸਲੇ ਲੈ ਰਿਹਾ, ਤੇ ਆਹ ਜੋ ਕੁਝ ਹੋ ਰਿਹਾ, ਕੀ ਇਹਦੀ ਕਿੜ ਨਹੀਂ ਖਾਣਗੇ ਉਹ?
ਉਹ ਮੇਰੀ ਗੱਲ ਸੁਣੋ, ਪੰਜਾਬ ਜਿਵੇਂ ਕਹਿੰਦੇ ਨਾ, ਪੰਜਾਬ ਤਾਂ ਹਮੇਸ਼ਾ ਡਿੱਗ ਡਿੱਗ ਕੇ ਉੱਠਦਾ ਆਇਆ। ਕਿੰਨਾ ਮਰਜੀ ਕਿੰਨੇ ਮੋਦੀ ਆਏ, ਕਿੰਨੇ ਇੰਦਰਾ ਆਏ, ਪਰ ਇਹ ਪੰਜਾਬ ਹਮੇਸ਼ਾ ਲੱਟ ਲੱਟ ਬਣਦਾ ਸ਼ਹੀਦੀਆਂ ਦੇ ਨਾਲ, ਜੁੱਸੇ ਦੇ ਨਾਲ, ਅਣਖ ਦੇ ਨਾਲ। ਇਹ ਜੁੱਸੇ ਤੇ ਅਣਖ ਹਮੇਸ਼ਾ ਜਿੱਤ ਦੀ ਨਿਸ਼ਾਨੀ ਹੁੰਦੀ ਹੈ ਤੇ ਪੰਜਾਬੀ ਦੀ ਜਿੱਤ ਇਸੇ ਤਰ੍ਹਾਂ ਹੁੰਦੀ ਰਹਿਣੀ ਹੈ।
ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ, ਕਿੱਥੇ ਖੜਾ ਦੇਖਦੇ ਹੋ ਉਹਨਾਂ ਨੂੰ?
ਪੰਜਾਬ ਸਰਕਾਰ ਦੀ ਭੂਮਿਕਾ ਜਿਹੜੀ ਹੈਗੀ ਆ, ਮੋਦੀ ਦੇ ਨਾਲ ਇਕਜੁੱਟ ਹੋ ਕੇ ਚੱਲ ਰਹੀ ਆ, ਬਿਲਕੁਲ ਗੁੜਚ ਨਾ ਮਾਸ ਦੇ ਰਿਸ਼ਤੇ ਦੇ ਨਾਲ। ਨਹੀਂ ਤਾਂ ਕਿੱਥੇ ਅੱਜ ਕੋਈ ਪੰਜਾਬ ਦਾ ਨੁਮਾਇੰਦਾ ਆਇਆ ਕਿ ਅਸੀਂ ਗੇਟ ਖਲੋਨੇ ਆ, ਸਾਡੀ ਯੂਨੀਵਰਸਿਟੀ ਹੈਗੀ ਆ? ਕੋਈ ਨਹੀਂ ਆਇਆ। ਇਹ ਨੌਜਵਾਨੀ ਹੈ, ਨੌਜਵਾਨੀ ਜੇ ਬਣਾ ਸਕਦੀ ਹੈ ਤਾਂ ਗਿਰਾ ਵੀ ਸਕਦੀ ਹੈ।
ਜੀ ਜੀ ਬਿਲਕੁਲ, ਇਹ ਠੀਕ ਗੱਲ ਹੈ। ਸੋ ਤੁਸੀਂ ਨੌਜਵਾਨੀ ਦਾ ਜਲਾਅ ਦੇਖ ਰਹੇ ਹੋ।
ਸਤਿ ਸ਼੍ਰੀ ਅਕਾਲ। ਮੋਦੀ ਹਮੇਸ਼ਾ ਜੁੜਨੀ ਮਰਦਾਬਾਦ, ਮੋਦੀ ਹਮੇਸ਼ਾ ਜੁੜਨੀ ਮਰਦਾਬਾਦ।